ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਮਹੱਲਾ ਪੰਜਵਾਂ। ਠਾਕੁਰ ਸਿਉ ਜਾ ਕੀ ਬਣ ਆਈ, ਭੋਜਨ ਪੂਰਨ ਰਹੇ ਅਘਾਈ। ਕਛੂ ਨ ਥੋਰਾ ਹਰ ਭਗਤਨ ਕੋ, ਖਾਤ ਖਰਚਤ ਬਿਲਸ਼ਤ ਦੇਵਨ ਕੋ। ਰਹਾਉ। ਜਾ ਕਾ ਧਣੀ ਅਗੰਮ ਗੁਸਾਈ, ਮਾਨੁਖ ਕੀ ਕਹੁ ਕੇਤ ਚਲਾਈ। ਜਾ ਕੀ ਸੇਵਾ ਦਸ ਅਸ਼ਟ ਸਿਧਾਈ, ਪਲਕ ਦਿਸ਼ਟ ਤਾਂ ਕੀ ਲਾਗਹੁ ਪਾਈ। ਜਾ ਕੋ ਦਇਆ ਕਰੋ ਮੇਰੇ ਸੁਆਮੀ, ਕਹੋ ਨਾਨਕ ਨਾਹੀ ਤਿਨ ਕਾਮੀ। ਆਸਾ ਮਹੱਲਾ ਪੰਜਵਾਂ। ਜੋ ਮੈਂ ਆਪਣਾ ਸਤਿਗੁਰ ਧਿਆਇਆ, ਤਬ ਮੇਰੇ ਮਨ ਮਹਾ ਸੁਖ ਪਾਇਆ। ਮਿਟ ਗਈ ਗਣਤ ਬਿਨਾਸਿਓ ਸੰਸਾ, ਨਾਮ ਰਤੇ ਜਨ ਭਏ ਭਗਵੰਤਾ। ਰਹਾਉ। ਜੋ ਮੈਂ ਆਪਣਾ ਸਾਹਿਬ ਚੀਤ, ਤਉ ਭਉ ਮਿਟਿਓ ਮੇਰੇ ਮੀਤ। ਜੋ ਮੈਂ ਓਟ ਗਹੀ ਪ੍ਰਭ ਤੇਰੀ, ਤਾਂ ਪੂਰਨ ਹੋਈ ਮਨਸਾ ਮੇਰੀ। ਦੇਖ ਚਲਿਤ ਮਨ ਭਏ ਦਿਲਾਸਾ, ਨਾਨਕ ਦਾਸ ਤੇਰਾ ਭਰਵਾਸਾ। ਆਸਾ ਮਹੱਲਾ ਪੰਜਵਾਂ। ਅਨ ਦਿਨ ਮੂਸਾ ਲਾਜ ਟੁਕਾਈ, ਗਿਰਤ ਕੂਪ ਮੈਂ ਖਾਹੇ ਮਿਠਾਈ। ਸੋਚਤ ਸਾਚਤ ਰੈਣ ਬਿਹਾਨੀ, ਅਨਿਕ ਰੰਗ ਮਾਇਆ ਕੇ ਚਿਤਵਤ। ਕਬਹੂ ਨਾ ਸਿਮਰੈ ਸਾਰੰਗ ਪਾਨੀ। ਰਹਾਉ। ਧਰਮ ਕੀ ਛਾਇਆ ਨਿਹਚਲ ਗ੍ਰਹਿ ਬਾਂਧਿਆ, ਕਾਲ ਕੈ ਫਾਂਸ ਸ਼ਕਤ ਸਰ ਸਾਂਧਿਆ। ਬਾਲੂ ਕਿਨਾਰਾ ਤਰੰਗ ਮੁਖ ਆਇਆ, ਸੋ ਥਾਨ ਮੂੜ ਨਿਹਚਲ ਕਰ ਪਾਇਆ। ਸਾਧ ਸੰਗ ਜਪਿਓ ਹਰ ਰਾਏ, ਨਾਨਕ ਜੀਵੈ ਹਰ ਗੁਣ ਗਾਏ। ਆਸਾ ਮਹੱਲਾ ਪੰਜਵਾਂ। ਦੋ ਤੁਕੇ। ਉਨ ਕੈ ਸੰਗ ਤੂੰ ਕਰਤੀ ਕੇਲ, ਉਨ ਕੈ ਸੰਗ ਹਮ ਤੁਮ ਸੰਗ ਮੇਲ। ਉਨ ਕੈ ਸੰਗ ਤੁਮ ਸਭ ਕੋ ਲੋਰੈ, ਓਸ ਬਿਨਾ ਕੋ ਮੁਖ ਨਹੀਂ ਜੋਰੈ। ਤੇ ਬੈਰਾਗੀ ਕਹਾਂ ਸਮਾਏ, ਤਿਸ ਬਿਨ ਤੁਹੀ ਦੁਹੇਰੀ ਰੀ। ਰਹਾਉ। ਉਨ ਕੈ ਸੰਗ ਤੂੰ ਗ੍ਰਿਹ ਮਹਿ ਮਾਹਰ। ਉਨ ਕੈ ਸੰਗ ਤੂੰ ਹੋਈ ਹੈ ਜਾਹਰ। ਉਨ ਕੈ ਸੰਗ ਤੂੰ ਰਖੀ ਪਪੋਲ, ਓਸ ਬਿਨਾ ਤੂੰ ਛੁਟਕੀ ਰੋਲ। ਉਨ ਕੈ ਸੰਗ ਤੇਰਾ ਮਾਨ ਮਹਤ, ਉਨ ਕੈ ਸੰਗ ਤੁਮ ਸਾਕ ਜਗਤ। ਉਨ ਕੈ ਸੰਗ ਤੇਰੀ ਸਭ ਬਿਧ ਥਾਟੀ, ਓਸ ਬਿਨਾ ਤੂੰ ਹੋਈ ਹੈ ਮਾਟੀ। ਉਹ ਬੈਰਾਗੀ ਮਰੈ ਨਾ ਜਾਏ, ਹੁਕਮੇ ਬਾਂਧਾ ਕਾਰ ਕਮਾਏ। ਜੋੜ ਵਿਛੋੜੇ ਨਾਨਕ ਥਾਪ, ਆਪਣੀ ਕੁਦਰਤ ਜਾਣੈ ਆਪ। ਆਸਾ ਮਹੱਲਾ ਪੰਜਵਾਂ। ਨਾ ਉਹ ਮਰਤਾ ਨਾ ਹਮ ਡਰਿਆ, ਨਾ ਉਹ ਬਿਨਸੈ ਨਾ ਹਮ ਕਢਿਆ। ਨਾ ਉਹ ਨਿਰਧਨ ਨਾ ਹਮ ਭੂਖੇ, ਨਾ ਓਸ ਦੂਖ ਨਾ ਹਮ ਕੋ ਦੁਖੇ। ਅਵਰ ਨ ਕੋ ਮਾਰਨ ਵਾਰਾ, ਜੀਉ ਹਮਾਰਾ ਜੀਉ ਦੇਨ ਹਾਰਾ। ਰਹਾਉ। ਨਾ ਉਸ ਬੰਧਨ ਨਾ ਹਮ ਬਾਂਧੇ, ਨਾ ਉਸ ਧੰਦਾ ਨਾ ਹਮ ਧਾਂਦੇ। ਨਾ ਉਸ ਮੈਲ ਨਾ ਹਮ ਕੋ ਮੈਲਾ, ਓਸ ਆਨੰਦ ਤਾਂ ਹਮ ਸਦ ਕੇਲਾ। ਨਾ ਉਸ ਸੋਚ ਨਾ ਹਮ ਕੋ ਸੋਚਾ, ਨਾ ਉਸ ਲੇਪ ਨਾ ਹਮ ਕੋ ਪੋਚਾ। ਨਾ ਉਸ ਭੂਖ ਨਾ ਹਮ ਕੋ ਤ੍ਰਿਸ਼ਨਾ, ਜਾਂ ਉਹ ਨਿਰਮਲ ਤਾਂ ਹਮ ਜਚਨਾ। ਹਮ ਕਿਛ ਨਾਹੀ ਏਕੈ ਓਹੀ, ਆਗੈ ਪਾਛੈ ਏਕੋ ਸੋਈ। ਨਾਨਕ ਗੁਰ ਖੋਏ ਭ੍ਰਮ ਭੰਗਾ, ਹਮ ਓਏ ਮਿਲ ਹੋਏ ਇਕ ਰੰਗਾ। ਆਸਾ ਮਹੱਲਾ ਪੰਜਵਾਂ। ਅਨਿਕ ਭਾਂਤ ਕਰ ਸੇਵਾ ਕਰੀਐ, ਜੀਉ ਪ੍ਰਾਣ ਧਨ ਆਗੈ ਧਰੀਐ। ਪਾਣੀ ਪੱਖਾ ਕਰੋ ਤਜ ਅਭਿਮਾਨ, ਅਨਿਕ ਬਾਰ ਜਾਈਐ ਕੁਰਬਾਨ। ਸਾਈ ਸੁਹਾਗਣ ਜੋ ਪ੍ਰਭ ਭਾਈ, ਤਿਸ ਕੈ ਸੰਗ ਮਿਲੋ ਮੇਰੀ ਮਾਈ। ਰਹਾਉ।
ਦਾਸਨ ਦਾਸੀ ਕੀ ਪਨਹਾਰ। ਉਨ ਕੀ ਰੇਣ ਬਸੈ ਜੀ ਨਾਲ, ਮਾਥੈ ਭਾਗ ਤਾਂ ਪਾਵੋ ਸੰਗ। ਮਿਲੈ ਸੁਆਮੀ ਆਪਣੇ ਰੰਗ। ਜਾਪ ਤਾਪ ਦੇਵੋ ਸਭ ਨੇਮਾ, ਕਰਮ ਧਰਮ ਅਰਪੋ ਸਭ ਹੋਮਾ। ਗਰਭ ਮੋਹ ਤਜ ਹੋਵੋ ਰੇਨ, ਉਨ ਕੈ ਸੰਗ ਦੇਖੋ ਪ੍ਰਭ ਨੈਣ। ਨਿਮਖ ਨਿਮਖ ਏਹੀ ਆਰਾਧੋ ਦਿਨਸ ਰੈਣ, ਇਹ ਸੇਵਾ ਸਾਧੋ ਭਏ ਕਿਰਪਾਲ। ਗੋਪਾਲ ਗੋਬਿੰਦ ਸਾਧ ਸੰਗ ਨਾਨਕ ਬਖਸ਼ਿੰਦ। ਆਸਾ ਮਹੱਲਾ ਪੰਜਵਾਂ। ਪ੍ਰਭ ਕੀ ਪ੍ਰੀਤ ਸਦਾ ਸੁਖ ਹੋਏ, ਪ੍ਰਭ ਕੀ ਪ੍ਰੀਤ ਦੁਖ ਲੱਗੈ ਨਾ ਕੋਏ। ਪ੍ਰਭ ਕੀ ਪ੍ਰੀਤ ਹਉਮੈ ਮਲ ਖੋਏ, ਪ੍ਰਭ ਕੀ ਪ੍ਰੀਤ ਸਦ ਨਿਰਮਲ ਹੋਏ। ਸੁਨਹੁ ਮੀਤ ਐਸਾ ਪ੍ਰੇਮ ਪਿਆਰ, ਜੀ ਪ੍ਰਾਨ ਘਟ ਘਟ ਆਧਾਰ। ਰਹਾਉ। ਪ੍ਰਭ ਕੀ ਪ੍ਰੀਤ ਭਏ ਸਗਲ ਨਿਧਾਨ, ਪ੍ਰਭ ਕੀ ਪ੍ਰੀਤ ਹਿਰਦੈ ਨਿਰਮਲ ਨਾਮ। ਪ੍ਰਭ ਕੀ ਪ੍ਰੀਤ ਸਦ ਸੋਭਾਵੰਤ, ਪ੍ਰਭ ਕੀ ਪ੍ਰੀਤ ਸਭ ਮਿਟੀ ਹੈ ਚਿੰਤ। ਪ੍ਰਭ ਕੀ ਪ੍ਰੀਤ ਇਹ ਭਵਜਲ ਤਰੈ, ਪ੍ਰਭ ਕੀ ਪ੍ਰੀਤ ਜਮ ਤੇ ਨਹੀਂ ਡਰੈ। ਪ੍ਰਭ ਕੀ ਪ੍ਰੀਤ ਸਗਲ ਉਧਾਰੈ, ਪ੍ਰਭ ਕੀ ਪ੍ਰੀਤ ਚੱਲੈ ਸੰਘਾਰੈ। ਆਪੋ ਕੋਈ ਮਿਲੈ ਨਾ ਭੂਲੈ, ਜਿਸ ਕਿਰਪਾਲ ਤਿਸ ਸਾਧ ਸੰਗ ਘੂਲੈ। ਕਹੋ ਨਾਨਕ ਤੇਰੈ ਕੁਰਬਾਨ, ਸੰਤ ਓਟ ਪ੍ਰਭ ਤੇਰਾ ਤਾਣ। ਆਸਾ ਮਹੱਲਾ ਪੰਜਵਾਂ। ਭੂਪਤ ਹੋਏ ਕੈ ਰਾਜ ਕਮਾਇਆ, ਕਰ ਕਰ ਅਨਰਥ ਵਿਹਾਜੀ ਮਾਇਆ। ਸੰਚਤ ਸੰਚਤ ਥੈਲੀ ਕੀਨੀ, ਪ੍ਰਭ ਉਸ ਤੇ ਡਾਰ ਅਵਰ ਕਉ ਦੀਨੀ। ਕਾਚ ਗਗਰੀਆ ਅੰਬ ਮਝਰੀਆ, ਗਰਭ ਗਰਭ ਵਾਹੂ ਮਹਿ ਪਰੀਆ। ਰਹਾਉ। ਨਿਰਭਉ ਹੋਇਓ ਭਇਆ ਨਿਹੰਗਾ, ਚੀਤ ਨ ਆਇਓ ਕਰਤਾ ਸੰਗਾ। ਲਸ਼ਕਰ ਜੋੜੇ ਕੀਆ ਸੰਬਾਹਾ, ਨਿਕਸਿਆ ਫੂਕ ਤਾਂ ਹੋਏ ਗਇਓ ਸੁਹਾਹਾ। ਊਚੇ ਮੰਦਰ ਮਹਿਲ ਔਰ ਰਾਣੀ, ਹਸਤ ਘੋੜੇ ਜੋੜੇ ਮਨ ਭਾਨੀ। ਵੱਡ ਪਰਵਾਰ ਪੂਤ ਔਰ ਧੀਆਂ, ਮੋਹਿ ਪਚੇ ਪਚ ਅੰਧਾ ਮੂਆ। ਜਿਨਹਿ ਉਪਾਹਾ ਤਿਨੈ ਬਿਨਾਹਾ, ਰੰਗ ਰਸਾ ਜੈਸੇ ਸੁਪਨਾਹਾ। ਸੋਈ ਮੁਕਤਾ ਤਿਸ ਰਾਜ ਮਾਲ, ਨਾਨਕ ਦਾਸ ਜਿਸ ਖਸਮ ਦਇਆਲ। ਆਸਾ ਮਹੱਲਾ ਪੰਜਵਾਂ। ਇਨ ਸਿਉ ਪ੍ਰੀਤ ਕਰੀ ਕਨੇਰੀ, ਜੋ ਮਿਲੀਐ ਤਾਂ ਵਧੈ ਵਧੇਰੀ। ਗਲ ਚਮੜੀ ਜੋ ਛੋਡੈ ਨਾਹੀ, ਲਾਗ ਛੁਟੋ ਸਤਿਗੁਰ ਕੀ ਪਾਈ। ਜਗ ਮੋਹਣੀ ਹਮ ਤਿਆਗ ਗਵਾਈ, ਨਿਰਗੁਣ ਮਿਲਿਓ ਵਜੀ ਵਧਾਈ। ਰਹਾਉ। ਐਸੀ ਸੁੰਦਰ ਮਨ ਕੋ ਮੋਹੈ, ਬਾਟ ਘਾਟ ਗ੍ਰਹਿ ਬਨ ਬਨ ਜੋ ਹੈ। ਮਨ ਤਨ ਲਾਗੈ ਹੋਏ ਕੈ ਮੀਠੀ, ਗੁਰ ਪ੍ਰਸਾਦ ਮੈਂ ਖੋਟੀ ਡੀਠੀ। ਅਗਰਕ ਉਸ ਕੇ ਵੱਡੇ ਠਗਾਊ, ਛੋਡੇ ਨਾਹੀ ਬਾਪ ਨ ਮਾਊ। ਮੇਲੀ ਆਪਣੇ ਉਨ ਲੈ ਬਾਂਧੇ, ਗੁਰ ਕਿਰਪਾ ਤੇ ਮੈਂ ਸਗਲੇ ਸਾਧੇ। ਅਬ ਮੋਰੈ ਮਨ ਭਇਆ ਆਨੰਦ, ਭਉ ਚੂਕਾ ਟੂਟੇ ਸਭ ਫੰਦ। ਕਹੋ ਨਾਨਕ ਜਾ ਸਤਿਗੁਰ ਪਾਇਆ, ਘਰ ਸਗਲਾ ਮੈਂ ਸੁਖੀ ਬਸਾਇਆ। ਆਸਾ ਮਹੱਲਾ ਪੰਜਵਾਂ। ਆਠ ਪਹਿਰ ਨਿਕਟ ਕਰ ਜਾਣੈ, ਪ੍ਰਭ ਕਾ ਕੀਆ ਮੀਠਾ ਮਾਨੈ। ਏਕ ਨਾਮ ਸੰਤਨ ਆਧਾਰ, ਹੋਏ ਰਹੇ ਸਭ ਕੀ ਪਗਸ਼ਾਰ। ਸੰਤ ਰਹਿਤ ਸੁਨੋ ਮੇਰੇ ਭਾਈ, ਉਹਾਂ ਕੀ ਮਹਿਮਾ ਕਥਨ ਨ ਜਾਈ। ਰਹਾਉ। ਵਰਤਨ ਜਾ ਕੈ ਕੇਵਲ ਨਾਮ, ਆਨੰਦ ਰੂਪ ਕੀਰਤਨ ਬਿਸ਼ਰਾਮ। ਮਿੱਤਰ ਸ਼ਤਰੂ ਜਾ ਕੈ ਏਕ ਸਮਾਨੈ, ਪ੍ਰਭ ਆਪਣੇ ਬਿਨ ਅਵਰ ਨ ਜਾਣੈ। ਕੋਟ ਕੋਟ ਅਗ ਕਾਟਣ ਹਾਰਾ, ਦੁਖ ਦੂਰ ਕਰਨ ਜੀ ਕੇ ਦਾਤਾਰਾ। ਸੂਰ ਬੀਰ ਬਚਨ ਕੇ ਬਲੀ, ਕੌਲਾ ਬਪਰੀ ਸੰਤੀ ਛਲੀ। ਤਾਂ ਕਾ ਸੰਗ ਬਾਚੈ ਸੁਰਦੇਵ, ਅਮੋਘ ਦਰਸ਼ ਸਫਲ ਜਾ ਕੀ ਸੇਵ। ਕਰ ਜੋੜ ਨਾਨਕ ਕਰੇ ਅਰਦਾਸ, ਮੋਹਿ ਸੰਤ ਟਹਿਲ ਦੀਜੈ ਗੁਣ ਤਾਸ। ਆਸਾ ਮਹੱਲਾ ਪੰਜਵਾਂ। ਸਗਲ ਸੂਖ ਜਪ ਏਕੈ ਨਾਮ, ਸਗਲ ਧਰਮ ਹਰ ਕੇ ਗੁਣ ਗਾਮ। ਮਹਾ ਪਵਿੱਤਰ ਸਾਧ ਕਾ ਸੰਗ, ਜਿਸ ਭੇਟਤ ਲਾਗੈ ਪ੍ਰਭ ਰੰਗ। ਗੁਰ ਪ੍ਰਸਾਦ ਓਏ ਆਨੰਦ ਪਾਵੈ, ਜਿਸ ਸਿਮਰਤ ਮਨ ਹੋਏ ਪ੍ਰਗਾਸ਼ਾ। ਤਾਂ ਕੀ ਗਤ ਮਿਤ ਕਹਿਨ ਨ ਜਾਵੈ। ਰਹਾਉ।
ਵਰਤਨੇ ਮੱਜਨ ਤਿਸ ਪੂਜਾ। ਵੇਦ ਪੁਰਾਨ ਤਿਨ ਸਿਮਰਤ ਸੁਨੀਜਾ। ਮਹਾ ਪੁਨੀਤ ਜਾ ਕਾ ਨਿਰਮਲ ਥਾਨ। ਸਾਧ ਸੰਗਤ ਜਾ ਕੈ ਹਰ ਹਰ ਨਾਮ ਪ੍ਰਗਟਿਓ, ਸੋ ਜਨ ਸਗਲੇ ਭਵਨ। ਪਤਿਤ ਪੁਨੀਤ ਤਾਂ ਕੀ ਪਗ ਰੇਨ। ਜਾ ਕੋ ਭੇਟਿਓ ਹਰ ਹਰ ਰਾਏ, ਤਾਂ ਕੀ ਗਤ ਮਿਤ ਕਥਨ ਨ ਜਾਏ। ਆਠ ਪਹਿਰ ਕਰ ਜੋੜ ਧਿਆਵੋ, ਉਨ ਸਾਧਾਂ ਕਾ ਦਰਸ਼ਨ ਪਾਵੋ। ਮੋਹਿ ਗਰੀਬ ਕੋ ਲੇਹੁ ਰਲਾਏ, ਨਾਨਕ ਆਏ ਪਏ ਸ਼ਰਨਾਏ। ਆਸਾ ਮਹੱਲਾ ਪੰਜਵਾਂ। ਆਠ ਪਹਿਰ ਉਦਕ ਇਸ਼ਨਾਨੀ, ਸਦ ਹੀ ਭੋਗ ਲਗਾਏ ਸੋ ਗਿਆਨੀ। ਬਿਰਥਾ ਕਾਹੂ ਛੋਡੈ ਨਾਹੀ, ਬਹੁਰ ਬਹੁਰ ਤਿਸ ਲਾਗਹਿ ਪਾਈ। ਸਾਲ ਗ੍ਰਾਮ ਹਮਾਰੈ ਸੇਵਾ, ਪੂਜਾ ਅਰਚਾ ਬੰਦਨ ਦੇਵਾ। ਰਹਾਉ। ਘੰਟਾ ਜਾ ਕਾ ਸੁਣੀਐ ਚਹੁ ਕੁੰਟ, ਆਸਣ ਜਾ ਕਾ ਸਦਾ ਬੈਕੁੰਠ। ਜਾ ਕਾ ਚਵਰ ਸਭ ਊਪਰ ਝੂਲੈ, ਤਾਂ ਕਾ ਧੂਪ ਸਦਾ ਪਰਫੁੱਲੈ। ਘਟ ਘਟ ਸੰਪਟ ਹੈ ਰੇ ਜਾ ਕਾ, ਅਭਗ ਸਭਾ ਸੰਗ ਹੈ ਸਾਧਾਂ। ਆਰਤੀ ਕੀਰਤਨ ਸਦਾ ਆਨੰਦ, ਮਹਿਮਾ ਸੁੰਦਰ ਸਦਾ ਬੇਅੰਤ। ਜਿਸਹਿ ਪ੍ਰਾਪਤ ਤਿਸ ਹੀ ਲਹਿਣਾ, ਸੰਤ ਚਰਨ ਉਹ ਆਇਓ ਸ਼ਰਨਾ। ਹਾਥ ਚੜਿਓ ਹਰ ਸਾਲ ਗਿਰਾਮ, ਕਹੋ ਨਾਨਕ ਗੁਰ ਕੀਨੋ ਦਾਨ। ਆਸਾ ਮਹੱਲਾ ਪੰਜਵਾਂ ਪੰਚਪਦਾ। ਜਿਹ ਪੈਂਡੇ ਲੂਟੀ ਪਨਿਹਾਰੀ, ਸੋ ਮਾਰਗ ਸੰਤਨ ਦੂਰਾਰੀ। ਸਤਿਗੁਰ ਪੂਰੈ ਸਾਚ ਕਹਿਆ, ਨਾਮ ਤੇਰੇ ਕੀ ਮੁਕਤੇ ਬੀਥੀ, ਜਮ ਕਾ ਮਾਰਗ ਦੂਰ ਰਹਿਆ। ਰਹਾਉ। ਜਹ ਲਾਲਚ ਜਾ ਗਾਤੀ ਘਾਟ, ਦੂਰ ਰਹੀ ਉਹ ਜਨ ਤੇ ਬਾਟ। ਜਹ ਆਵਟੇ ਬਹੁਤ ਕਨ ਸਾਥ, ਪਾਰ ਬ੍ਰਹਮ ਕੇ ਸੰਗੀ ਸਾਧ। ਚਿੱਤਰ ਗੁਪਤ ਸਭ ਲਿਖਤੇ ਲੇਖਾ, ਭਗਤ ਜਨਾ ਕੋ ਦ੍ਰਿਸ਼ਟ ਨ ਪੇਖਾ। ਕਹੋ ਨਾਨਕ ਜਿਸ ਸਤਿਗੁਰ ਪੂਰਾ, ਵਾਜੇ ਤਾ ਕੈ ਅਨਹਦ ਤੂਰਾ। ਆਸਾ ਮਹੱਲਾ ਪੰਜਵਾਂ ਦੋਪਦਾ। ਇੱਕ ਸਾਧੂ ਸੰਗ ਸਿਖਾਇਓ ਨਾਮ, ਸਗਲ ਮਨੋਰਥ ਪੂਰਨ ਕਾਮ। ਬੁਝ ਗਈ ਤ੍ਰਿਸ਼ਨਾ ਹਰ ਜਸਹਿ ਅਗਾਨੇ, ਜਪ ਜਪ ਜੀਵਾ ਸਾਰੰਗ ਪਾਨੇ। ਕਰਨ ਕਰਾਵਣ ਸ਼ਰਨ ਪਰਿਆ, ਗੁਰ ਪ੍ਰਸਾਦ ਸਹਿਜ ਘਰ ਪਾਇਆ। ਮਿਟਿਆ ਅੰਧੇਰਾ ਚੰਦ ਚੜਿਆ ਰਹਾਉ। ਲਾਲ ਜਵੇਹਰ ਭਰੇ ਭੰਡਾਰ, ਤੋਟ ਨ ਆਵੈ ਜਪ ਨਿਰੰਕਾਰ। ਅੰਮ੍ਰਿਤ ਸ਼ਬਦ ਪੀਵੈ ਜਨ ਕੋਏ, ਨਾਨਕ ਤਾ ਕੀ ਪਰਮਗਤ ਹੋਏ। ਆਸਾ ਘਰ ਸਤਵਾਂ ਮਹੱਲਾ ਪੰਜਵਾਂ। ਹਰ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸਮਾਲੇ। ਰਹਾਉ। ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਆਸਾ ਮਹੱਲਾ ਪੰਜਵਾਂ। ਸਾਧੂ ਸੰਗਤ ਤਰਿਆ ਸੰਸਾਰ, ਹਰ ਕਾ ਨਾਮ ਮਨਿ ਆਧਾਰ। ਚਰਨ ਕਮਲ ਗੁਰਦੇਵ ਪਿਆਰੇ, ਪੂਜੈ ਸੰਤ ਹਰ ਪ੍ਰੀਤ ਪਿਆਰੇ। ਰਹਾਉ। ਜਾ ਕੈ ਮਸਤਕ ਲਿਖਿਆ ਭਾਗ, ਕਹੋ ਨਾਨਕ ਤਾਂ ਕਾ ਥਿਰ ਸੁਹਾਗ। ਆਸਾ ਮਹੱਲਾ ਪੰਜਵਾਂ। ਮੀਠੀ ਆਗਿਆ ਪਿਰ ਕੀ ਲਾਗੀ, ਸੌਂਕਣ ਘਰ ਕੀ ਕੰਤ ਤਿਆਗੀ। ਪ੍ਰਿਅ ਸੁਹਾਗਣ ਸ਼ਿੰਗਾਰ ਕਰੀ, ਮਨ ਮੇਰੇ ਕੀ ਤਪਤ ਹਰੀ। ਭਲੋ ਭਇਓ ਪ੍ਰਿਅ ਕਹਿਆ ਮਾਨਿਆ, ਸੂਖ ਸਹਿਜ ਇਸ ਘਰ ਕਾ ਜਾਣਿਆ। ਰਹਾਉ। ਹਉ ਬੰਦੀ ਪ੍ਰਿਅ ਖਿਦਮਤਦਾਰ, ਉਹ ਅਬਿਨਾਸ਼ੀ ਅਗਮ ਅਪਾਰ। ਲੇ ਪੱਖਾ ਪ੍ਰਿਅ ਝੱਲੋਂ ਪਾਏ, ਭਾਗ ਗਏ ਪੰਚ ਦੂਤ ਲਾਵੇ। ਨਾ ਮੈਂ ਕੁਲ ਨਾ ਸੋਭਾਵੰਤ, ਕਿਆ ਜਾਣਾ ਕਿਉ ਭਾਨੀ ਕੰਤ। ਮੋਹਿ ਅਨਾਥ ਗਰੀਬ ਨਿਮਾਣੀ, ਕੰਤ ਪਕਰ ਹਮ ਕੀਨੀ ਰਾਣੀ। ਜਬ ਮੁਖ ਪ੍ਰੀਤਮ ਸਾਜਨ ਲਾਗਾ, ਸੂਖ ਸਹਿਜ ਮੇਰਾ ਧਨ ਸੁਹਾਗਾ। ਕਹੋ ਨਾਨਕ ਮੋਰੀ ਪੂਰਨ ਆਸਾ, ਸਤਿਗੁਰ ਮੇਲੀ ਪ੍ਰਭ ਗੁਣ ਤਾਸਾ। ਆਸਾ ਮਹੱਲਾ ਪੰਜਵਾਂ। ਮਾਥੇ ਤ੍ਰਿਕੁਟੀ ਦ੍ਰਿਸ਼ਟ ਕਰੂਰ, ਬੋਲੇ ਕੌੜਾ ਜਿਹਬਾ ਕੀ ਫੂੜ। ਸਦਾ ਭੂਖੀ ਪਿਰ ਜਾਣੈ ਦੂਰ। ਐਸੀ ਇਸਤਰੀ ਇਕ ਰਾਮ ਉਪਾਈ, ਉਨ ਸਭ ਜਗ ਖਾਇਆ। ਹਮ ਗੁਰ ਰਾਖੇ ਮੇਰੇ ਭਾਈ। ਰਹਾਉ। ਪਾਏ ਠਗੌਲੀ ਸਭ ਜਗ ਜੋਹਿਆ, ਬ੍ਰਹਮਾ ਵਿਸ਼ਨ ਮਹਾਦੇਵ ਮੋਹਿਆ। ਗੁਰਮੁਖ ਨਾਮ ਲਗੇ ਸੇ ਸੋਹਿਆ। ਵਰਤ ਨੇਮ ਕਰ ਥਾਕੇ ਪੁਨਹ ਚਰਨਾ, ਤਟ ਤੀਰਥ ਭਵੇ ਸਭ ਧਰਨਾ। ਸੇ ਉਬਰੇ ਜੇ ਸਤਿਗੁਰ ਕੀ ਸ਼ਰਨਾ। ਮਾਇਆ ਮੋਹ ਸਭੋ ਜਗ ਬਾਂਧਾ, ਹਉਮੈ ਪਚੈ ਮਨ ਮੁਖ ਮੂਰਾਖਾ। ਗੁਰ ਨਾਨਕ ਬਾਂਹ ਪਕਰ ਹਮ ਰਾਖਾ। ਆਸਾ ਮਹੱਲਾ ਪੰਜਵਾਂ। ਸਰਬ ਦੂਖ ਜਬ ਬਿਸਰੈ ਸੁਆਮੀ, ਈਹਾ ਊਹਾ ਕਾਮ ਨ ਪ੍ਰਾਨੀ। ਸੰਤ ਤ੍ਰਿਪਤਾਸੇ ਹਰ ਹਰ ਧਿਆਏ, ਕਰ ਕਿਰਪਾ ਆਪਣੇ ਨਾਇ ਲਾਏ। ਸਰਬ ਸੂਖ ਪ੍ਰਭ ਤੁਮਰੀ ਰਜਾਇ। ਰਹਾਉ। ਸੰਗ ਹੋਵਤ ਕਉ ਜਾਣਤ ਦੂਰ, ਸੋ ਜਨ ਮਰਤਾ ਨਿਤ ਨਿਤ ਝੂਰ। ਜਿਨ ਸਭ ਕਿਛ ਦੀਆ ਤਿਸ ਚਿਤਵਤ ਨਾਹਿ, ਮਹਾ ਵਿਖਿਆ ਮਹਿ ਦਿਨ ਰੈਨ ਜਾਹੇ। ਕਹੋ ਨਾਨਕ ਪ੍ਰਭ ਸਿਮਰੋ ਏਕ, ਗਤ ਪਾਈਐ ਗੁਰ ਪੂਰੇ ਟੇਕ। ਕਹੋ ਨਾਨਕ ਪ੍ਰਭ ਸਿਮਰੋ ਏਕ, ਗਤ ਪਾਈਐ ਗੁਰ ਪੂਰੇ ਟੇਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।